ਤੇ ਗੁਰਦਾਸਪੁਰ ਦੇ ਅਪਰਵਾੜੀ ਦੁਆਬ ਵਿੱਚ ਨਹਿਰ 'ਚ ਇੱਕ ਵਿਅਕਤੀ ਰੁੜ ਗਿਆ ਹੈ। 35 ਸਾਲ ਦੇ ਵਿਅਕਤੀ ਦੀ ਪਹਿਚਾਣ ਸੰਨੀ ਪਿੰਡ ਸੁਜਾਨਪੁਰ ਦੇ ਰੂਪ ਵਿੱਚ ਹੋਈ ਹੈ ਤੇ ਉਸ ਦੀ ਭੈਣ ਨੇ ਆਪਣੇ ਭਰਾ ਨੂੰ ਲੱਭਣ ਦੀ ਕਾਫੀ ਜ਼ਿਆਦਾ ਕੋਸ਼ਿਸ਼ ਕੀਤੀ, ਪਰ ਉਸ ਦਾ ਪੈਰ ਫਿਸਲ ਜਾਣ ਕਾਰਨ ਨੌਜਵਾਨ ਪਾਣੀ ਦੇ ਤੇਜ਼ ਵਹਾਅ ਵਿੱਚ ਰੁੜ ਗਿਆ, ਜਿਸ ਤੋਂ ਬਾਅਦ ਪਰਿਵਾਰ ਦਾ ਕਹਿਣਾ ਹੈ ਕਿ ਨੌਜਵਾਨ ਨਹਿਰ ਵਿੱਚ ਨਹਾਉਣ ਗਿਆ ਸੀ, ਅਚਾਨਕ ਉਸ ਦਾ ਪੈਰ ਫਿਸਲਿਆ, ਨਹਿਰ 'ਚ ਰੁੜ ਗਿਆ ਤੇ ਘਰ ਵਾਲਿਆਂ ਵੱਲੋਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ। ਮੌਕੇ ਤੇ ਪੁਲਿਸ ਪਹੁੰਚ ਗਈ ਹੈ, ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਨਾਲ ਹੀ ਨੌਜਵਾਨ ਵਿਆਹਿਆ ਹੋਇਆ ਸੀ, ਜਦਕਿ ਉਸ ਦੀ ਪਤਨੀ ਉਸ ਨਾਲ ਨਹੀਂ ਰਹਿੰਦੀ ਸੀ ਤੇ ਉਸਦੇ ਤਿੰਨ ਬੱਚੇ ਨੇ। ਤੇ ਹੁਣ ਸੰਨੀ ਦੀ ਮੌਤ ਤੋਂ ਬਾਅਦ ਪਰਿਵਾਰ ਵਾਲੇ ਲਗਾਤਾਰ ਇਨਸਾਫ ਦੀ ਗੁਹਾਰ ਲਗਾ ਰਹੇ ਨੇ।
ਨਹਾਣ ਮਹਾਰਾਜ ਆਇਆ ਸੀ, ਸਨੀ ਨਾਂ ਦਾ ਮੁੰਡਾ ਵਾ, ਤੇ ਪਾਣੀ ਇੱਥੇ ਲੰਮੇ ਪਿਆ, ਪਤਾ ਨਹੀਂ ਵੀ ਰੁੜ ਗਿਆ ਕਿ ਕੀ ਗੱਲ ਬਣੀ, ਤੇ ਕੱਪੜੇ ਇੱਥੇ ਬਾਹਰ ਪਏ ਨੇ, ਚੱਪਲ ਵੀ ਪਈ। ਸਾਨੂੰ ਕੱਪੜਿਆਂ ਤੋਂ ਭੁਲੇਖਾ ਵੀ ਕਿਤੇ ਨਹਿਰ 'ਚ ਨਾ ਰੁੜ ਗਿਆ ਹੋਵੇ।
ਤੁਹਾਡਾ ਕੀ ਲੱਗਦਾ ਜੀ?
ਮੇਰਾ ਵੀਰ ਲੱਗਦਾ ਵਾ।
ਅੱਛਾ, ਇਹਦੇ ਡੈਡੀ ਦਾ ਤੇ ਮੰਮੀ ਦਾ ਨਾਂ ਕੀ ਹੈ ਜੀ?
ਮੰਮੀ ਡੈਡੀ ਮਰ ਗਏ ਨੇ, ਕੋਈ ਨਹੀਂ ਹੈਗਾ।
ਕਿੱਥੇ ਰਹਿੰਦੇ ਹੋ ਜੀ?
ਇੱਥੇ ਸੁਜਾਨਪੁਰ 'ਚ ਰਹਿੰਦੇ ਵਾਂ ਜੀ।
ਤਾਂ ਕੀ ਮੰਗ ਕਰਨਾ ਚਾਹੁੰਦੇ ਹੋ?
ਮੰਗਿਆ ਵੀ ਪਾਣੀ ਬੰਦ ਹੋਵੇ, ਸਾਡਾ ਬੱਚਾ ਲੱਭੇ ਸਾਨੂੰ।
ਠੀਕ।